ਜਲੰਧਰ ਵੈਸਟ ਯਾਨੀ ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ bhagwant mann ਦੇ ਲਈ ਅਣਖ ਦਾ ਸਵਾਲ ਬਣੀ ਹੋਈ ਹੈ। ਇਸ ਦਾ ਅੰਦਾਜ਼ਾ ਤੁਸੀਂ ਇਸ ਤਰ੍ਹਾਂ ਵੀ ਲਗਾ ਸਕਦੇ ਹੋ ਕਿ ਮੁੱਖ ਮੰਤਰੀ bhagwant mann ਨੇ ਬਕਾਇਦਾ ਜਲੰਧਰ ਦੇ ਵਿੱਚ ਜਾ ਕੇ ਘਰ ਕਿਰਾਏ ਤੇ ਲਿਆ ਤੇ ਉੱਥੇ ਆਪਣਾ ਲਾਓ ਲਸ਼ਕਰ ਲੈ ਕੇ ਚੱਲ ਗਏ। ਰਿਪੋਰਟਸ ਦੱਸ ਰਹੀਆਂ ਨੇ ਕਿ ਮੁੱਖ ਮੰਤਰੀ ਆਪ ਇੱਕ ਦਿਨ ਦੇ ਵਿੱਚ ਚਾਰ-ਚਾਰ ਰੈਲੀਆਂ ਕਰਦੇ ਰਹੇ ਨੇ ਤੇ ਹਰ ਵਾਰਡ ਟੂ ਵਾਰਡ ਗਏ ਨੇ। ਇਹ ਇਸ ਕਰਦਿਆਂ ਉਹਨਾਂ ਦੇ ਲਈ ਇਹ ਜਿਹੜੀ ਚੋਣ ਹੈ ਉਸ ਨੂੰ ਜਿੱਤਣਾ ਬਿਲਕੁਲ ਪ੍ਰਤਿਸ਼ਠਾ ਦਾ, ਇੱਜ਼ਤ ਦਾ, ਅਣਖ ਦਾ ਸਵਾਲ ਬਣਿਆ ਹੋਇਆ ਅਣਖ ਦਾ ਸਵਾਲ ਇਸ ਕਰਕੇ ਵੀ ਕਿਉਂਕਿ ਹਾਲੀ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਹੈ ਬਿਲਕੁਲ ਥੱਲੇ ਡਿੱਗ ਗਿਆ। ਆਮ ਆਦਮੀ ਪਾਰਟੀ ਤੀਜੇ ਨੰਬਰ ਦੀ ਪਾਰਟੀ ਬਣ ਗਈ। ਭਾਰਤੀ ਜਨਤਾ ਪਾਰਟੀ, ਜਿਸ ਨੂੰ ਇਹ ਸਮਝਿਆ ਜਾ ਰਿਹਾ ਸੀ ਕਿ ਉਹ ਚੌਥੇ ਤੇ ਪੰਜਵੇਂ ਨੰਬਰ ਤੇ ਆਏਗੀ, ਉਹ ਦੂਜੇ ਨੰਬਰ ਤੇ ਆ ਗਈ। ਤੇ ਕਾਂਗਰਸ ਨੂੰ ਭਲੇ ਇਸ ਜਿਹੜਾ ਚੋਣ ਖੇਤਰ ਹੈ ਪੱਛਮੀ, ਉਹਦੇ 'ਚ ਸਿਰਫ ਘੱਟ ਜਿਹੜੀ ਤੁਸੀਂ ਕਹਿ ਲਓ ਲੀਡ ਮਿਲੀ, ਲੇਕਿਨ ਫਿਰ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਘਟਦਾ ਗ੍ਰਾਫ ਹੈ ਉਹ ਪਾਰਟੀ ਦੇ ਲਈ ਚਿੰਤਾ ਦਾ ਇੱਕ ਵਿਸ਼ਾ ਬਣਿਆ ਹੋਇਆ ਹੈ। ਮੁੱਖ ਮੰਤਰੀ ਹੋਵੇ ਜਾਂ ਫਿਰ ਆਮ ਆਦਮੀ ਪਾਰਟੀ, ਉਹਦੇ ਲਈ ਇਹ ਜਿਹੜਾ ਬਾਈਪੋਲ ਹੈ ਇੱਕ ਅਣਖ ਦਾ ਸਵਾਲ ਬਣਿਆ ਹੋਇਆ ਹੈ। ਤੇ ਗੱਲ ਇਹ ਕਿ ਇਹ ਚੋਣ ਜੇ ਆਮ ਆਦਮੀ ਪਾਰਟੀ ਨਹੀਂ ਜਿੱਤ ਪਾਈ ਤਾਂ ਫਿਰ ਆਮ ਆਦਮੀ ਪਾਰਟੀ ਦੀ ਲੋਕਪ੍ਰਿਯਤਾ ਤੇ ਇੱਕ ਵਾਰ ਫਿਰ ਸਵਾਲ ਲੱਗ ਸਕਦਾ ਹੈ, ਸਵਾਲੀਆ ਨਿਸ਼ਾਨ ਲੱਗ ਸਕਦਾ ਹੈ। ਕਿਉਂਕਿ ਜੇ ਤੁਸੀਂ ਅੰਕੜਿਆਂ ਦੀ ਗੱਲ ਕਰੋ, ਤੁਸੀਂ ਵੋਟ ਸ਼ੇਅਰ ਦੀ ਗੱਲ ਕਰੋ ਤੇ ਵੋਟ ਸ਼ੇਅਰ ਲਗਾਤਾਰ ਪਾਰਟੀ ਦਾ ਗਿਰ ਰਿਹਾ ਹੈ। ਦੇਖਣਾ ਦਿਲਚਸਪ ਇਹ ਹੋਏਗਾ ਕਿ ਐਤਕੀ ਮੁੱਖ ਮੰਤਰੀ ਦੀ ਜਿਹੜੀ ਮਿਹਨਤ ਹੈ ਜਾਂ ਫਿਰ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਪੇਨ ਹੈ ਉਹ ਕੀ ਰੰਗ ਲਾਏਗਾ। ਕੀ ਆਮ ਆਦਮੀ ਪਾਰਟੀ ਇਸ ਜ਼ਿਮਨੀ ਚੋਣ ਨੂੰ ਜਿੱਤ ਸਕੇਗੀ? ਕੀ ਕਾਂਗਰਸ, ਜਿਵੇਂ ਕਿ ਕਾਂਗਰਸ ਨੇ ਆਪਣਾ ਚੰਗਾ ਪ੍ਰਦਰਸ਼ਨ ਕੀਤਾ ਲੋਕ ਸਭਾ ਚੋਣਾਂ ਦੇ ਦੌਰਾਨ, ਉਸ ਨੂੰ ਸਾਹਮਣੇ ਰੱਖਦੇ ਹੋਏ ਇਸ ਸੀਟ ਨੂੰ ਜਿੱਤੇਗੀ, ਜਾਂ ਫਿਰ ਭਾਰਤੀ ਜਨਤਾ ਪਾਰਟੀ ਜਿਹੜੀ ਲੋਕ ਸਭਾ ਚੋਣਾਂ ਦੇ ਵਿੱਚ ਨੰਬਰ 2 ਤੇ ਰਹੀ ਥੀ, ਉਹ ਇੱਕ ਵਾਰ ਫਿਰ ਇਸ ਚੋਣ ਦੇ ਵਿੱਚ ਆਪਣਾ ਦਮਖਮ ਦਿਖਾ ਪਾਏਗੀ। ਹਾਲਾਂਕਿ ਇਹ ਜਿਹੜੇ ਗੱਲ ਹੈ, ਇਹ ਜਿਹੜੇ ਕਿਆਸ ਹੈ, ਉਹਨਾਂ ਦਾ ਜਵਾਬ ਮਿਲੇਗਾ ਜਦ ਇਹ ਚੋਣਾਂ ਦੇ ਰਿਜ਼ਲਟ ਅਨਾਉਂਸ ਹੋਣਗੇ। ਲੇਕਿਨ ਹੁਣ ਟਕਟਕੀ ਲਗਾ ਕੇ ਲੋਕੀ ਦੇਖ ਰਹੇ ਨੇ ਕਿ ਇਸ ਚੋਣ ਦੀ ਜਿਹੜੀ ਜਿੱਤ ਹੈ ਕਿਸ ਦੀ ਝੋਲੀ ਤੇ ਪਏਗੀ।